ਬਜ਼ੁਰਗਾਂ ਦੀਆ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਲਓ, ਚਿਹਰਾ ਸੂਰਜ ਦੀ ਤਰ੍ਹਾਂ ਚਮਕਾ ਮਾਰੇਗਾ। ਨੰਬਰ 1, ਸਵੇਰੇ ਜਦੋਂ ਵੀ ਤੁਸੀਂ ਉੱਠਦੇ ਹੋ ਤਾਂ ਆਪਣੇ ਹੱਥਾਂ ਦੀਆਂ ਹਥੇਲੀਆਂ ਨੂੰ ਚੰਗੀ ਤਰ੍ਹਾਂ ਨਾਲ ਮਸਲ ਲਓ, ਫਿਰ 2-3 ਮਿੰਟ ਆਪਣੇ ਚਿਹਰੇ ਤੇ ਚੰਗੀ ਤਰ੍ਹਾਂ ਨਾਲ ਫੇਰ ਲਓ। ਇਸ ਨਾਲ ਖੂਨ ਦਾ ਸਰਕਲ ਸਹੀ ਚੱਲ ਪਵੇਗਾ, ਜਿਸ ਨਾਲ ਚਿਹਰੇ ਤੇ ਚਮਕ ਆਵੇਗੀ। ਨੰਬਰ 2, ਜਦੋਂ ਵੀ ਬਿਸਤਰੇ ਤੋਂ ਉੱਠੋ, ਗੈਸ ਉੱਪਰ ਪਾਣੀ ਗਰਮ ਕਰ ਲਓ, ਚਿਹਰੇ ਨੂੰ ਤੌਲੀਏ ਨਾਲ ਢੱਕ ਕੇ ਪਾਣੀ ਦੀ ਭਾਫ਼ ਲਓ। ਅਜਿਹਾ 3-4 ਮਿੰਟ ਕਰੋ, ਚਿਹਰੇ ਦੀ ਸਾਰੀ ਗੰਦਗੀ ਬਾਹਰ ਨਿਕਲ ਜਾਵੇਗੀ, ਜਿਸ ਕਾਰਨ ਚਿਹਰਾ ਸਾਫ਼ ਹੋਣ ਲੱਗ ਜਾਵੇਗਾ। ਨੰਬਰ 3, ਭਾਫ਼ ਲੈਣ ਤੋਂ ਬਾਅਦ ਚਿਹਰੇ ਉੱਪਰ ਹਲਕੇ-ਹਲਕੇ ਹੱਥਾਂ ਨਾਲ ਟੈਪ-ਟੈਪ ਕਰਨਾ ਸ਼ੁਰੂ ਕਰੋ। ਇਸ ਨਾਲ ਚਿਹਰੇ ਦੀ ਚਮੜੀ ਨੂੰ ਅਨੇਕਾਂ ਹੀ ਲਾਭ ਹੋਣਗੇ। ਨੰਬਰ 4, ਹਲਕਾ ਪਾਣੀ ਕੋਸਾ ਕਰੋ, ਫਿਰ 2 ਗਲਾਸ ਪੈਰਾਂ ਪਰ ਬੈਠ ਕੇ ਸਿਪ-ਸਿਪ ਕਰਕੇ ਪੀ ਲਓ ਤੇ ਕੁਝ ਸਮਾਂ ਸੈਰ ਕਰੋ, ਚਿਹਰੇ ਦੀ ਐਕਸਰਸਾਈਜ਼ ਕਰੋ। ਇਸ ਨਾਲ ਚਿਹਰੇ ਦੇ ਦਾਗ ਧੱਬੇ ਸਾਫ਼ ਹੋਣ ਵਿੱਚ ਮਦਦ ਮਿਲੇਗੀ। ਨੰਬਰ 5, ਡਰਾਈ ਫਰੂਟ ਨਾਲ ਦੁੱਧ ਪੀ ਲਓ। ਇਸ ਨਾਲ ਸਰੀਰ ਨੂੰ ਤਾਕਤ ਮਿਲੇਗੀ, ਨਾਲ ਹੀ ਚਿਹਰੇ ਉੱਪਰ ਚਮਕ ਆਵੇਗੀ, ਚਿਹਰੇ ਦੀ ਸੁੰਦਰਤਾ ਨੂੰ ਲੰਮੇ ਸਮੇਂ ਤੱਕ ਬਣਾਈ ਰੱਖਣ ਵਿੱਚ ਮਦਦ ਕਰੇਗੀ। ਨੰਬਰ 6, 5 ਮਿੰਟ ਦੀ ਧੁੱਪ ਜ਼ਰੂਰ ਸੇਕੋ। ਚਿਹਰਾ ਤੁਹਾਡਾ ਧੁੱਪ ਵੱਲ ਨੂੰ ਹੋਣਾ ਚਾਹੀਦਾ ਹੈ, ਜਿਸ ਨਾਲ ਤੁਹਾਨੂੰ ਵਿਟਾਮਿਨ ਡੀ ਮਿਲੇਗਾ ਤੇ ਤੁਸੀਂ ਆਪਣੇ ਚਿਹਰੇ ਉੱਪਰ ਚਮਕ ਲਿਆ ਸਕਦੇ ਹੋ। ਨੰਬਰ 7, ਨਾਸ਼ਤਾ ਹਮੇਸ਼ਾ ਹੈਲਥੀ ਕਰੋ, ਜਿਸ ਵਿੱਚ ਪ੍ਰੋਟੀਨ ਭਰਪੂਰ ਮਾਤਰਾ ਵਿੱਚ ਹੋਵੇ ਤੇ ਨਾਲ ਹੀ ਕੈਲਸ਼ੀਅਮ ਭਰਪੂਰ ਚੀਜ਼ਾਂ ਦਾ ਸੇਵਨ ਜਿੰਨਾ ਹੋ ਸਕਦਾ ਹੈ ਓਨਾ ਕਰੋ। ਦਹੀਂ, ਲੱਸੀ ਦਾ ਸੇਵਨ ਕਰੋ। ਹੋ ਸਕੇ ਤਾਂ ਨਾਸ਼ਤੇ ਵਿੱਚ ਇੱਕ ਗਲਾਸ ਜੂਸ ਜ਼ਰੂਰ ਪੀਵੋ। ਨੰਬਰ 8, ਜਦੋਂ ਵੀ ਇਸ਼ਨਾਨ ਕਰਨਾ ਹੋਵੇ ਤਾਂ ਬੇਸਣ, ਹਲਦੀ ਤੇ ਦੁੱਧ ਦਾ ਇੱਕ ਪੈਕ ਚੰਗੀ ਤਰ੍ਹਾਂ ਨਾਲ ਉਂਗਲ ਦੀ ਮਦਦ ਨਾਲ ਮਸਲ ਕੇ ਤਿਆਰ ਕਰ ਲਓ। ਜਦੋਂ ਉਹ ਬਿਲਕੁਲ ਮਿਕਸ ਹੋ ਜਾਣ ਤਾਂ ਇਸ ਨੂੰ ਆਪਣੇ ਚਿਹਰੇ ਉੱਪਰ ਲਗਾ ਲਓ ਤੇ ਫਿਰ ਆਪਣੇ ਹੱਥਾਂ ਦੀ ਮਦਦ ਨਾਲ ਚਿਹਰੇ ਤੇ 5 ਮਿੰਟ ਸਕਰੱਬ ਕਰੋ ਤੇ ਫਿਰ 10 ਮਿੰਟ ਚਿਹਰੇ ਤੇ ਰੱਖੋ। ਜਦੋਂ ਇਹ ਬਿਲਕੁਲ ਸੁੱਕ ਜਾਵੇ ਤਾਂ ਸਾਫ਼ ਪਾਣੀ ਨਾਲ ਧੋ ਲਓ। ਨੰਬਰ 9, ਕਦੇ ਵੀ ਆਪਣੇ ਚਿਹਰੇ ਉੱਪਰ ਸਾਬਣ ਜਾਂ ਫਿਰ ਫੇਸ ਵਾਸ਼ ਦਾ ਇਸਤੇਮਾਲ ਨਾ ਕਰੋ। ਇਹ ਤੁਹਾਡੇ ਚਿਹਰੇ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਕਰਦੇ ਹਨ, ਜਿਸ ਨਾਲ ਚਿਹਰੇ ਦੇ ਦਾਗ ਧੱਬੇ ਪੈਂਦੇ ਨੇ ਤੇ ਸਕਿਨ ਢਿੱਲੀ ਹੋਣ ਲੱਗ ਜਾਂਦੀ ਹੈ। ਨੰਬਰ 10, ਇਸ਼ਨਾਨ ਕਰਨ ਤੋਂ ਤੁਰੰਤ ਬਾਅਦ ਆਪਣੇ ਚਿਹਰੇ ਉੱਪਰ ਐਲੋਵੇਰਾ ਜੈਲ ਲਗਾ ਲਓ ਤੇ ਪੂਰੇ ਦਿਨ ਲਈ ਛੱਡ ਦਿਓ। ਇਸ ਦੀ ਜਗ੍ਹਾ ਤੁਸੀਂ ਸਨਸਕਰੀਨ ਵੀ ਲਗਾ ਸਕਦੇ ਹੋ। ਨੰਬਰ 11, 11 ਕੁ ਵਜੇ ਕੁਝ ਅਲੱਗ-ਅਲੱਗ ਮਿਕਸ ਕਰਕੇ ਫਲਾਂ ਦੀ ਚਾਟ ਬਣਾ ਕੇ ਖਾ ਲਓ। ਸਰੀਰ ਨੂੰ ਹਾਈਡਰੇਟ ਕਰਨਗੇ, ਚਿਹਰੇ ਤੇ ਚਮਕ ਆਉਣ ਵਿੱਚ ਮਦਦ ਮਿਲੇਗੀ, ਕਬਜ਼ ਦੀ ਸਮੱਸਿਆ ਨਹੀਂ ਰਹੇਗੀ ਤੇ ਨਾਲ ਹੀ ਸਰੀਰ ਨੂੰ ਤਾਕਤ ਮਿਲੇਗੀ, ਦਿਮਾਗ ਤੇਜ਼ ਹੋਵੇਗਾ। ਨੰਬਰ 12, ਦੁਪਹਿਰ ਦੇ ਖਾਣੇ ਤੋਂ ਅੱਧਾ ਘੰਟਾ ਪਹਿਲਾਂ ਇੱਕ ਸਲਾਦ ਦੀ ਪਲੇਟ ਭਰੋ ਤੇ ਖਾ ਲਓ। ਇਸ ਨਾਲ ਸਰੀਰ ਅੰਦਰ ਪਾਣੀ ਦੀ ਕਮੀ ਪੂਰੀ ਹੋਣ ਵਿੱਚ ਮਦਦ ਮਿਲੇਗੀ, ਚਿਹਰੇ ਤੇ ਚਮਕ ਆਵੇਗੀ ਤੇ ਨਾਲ ਹੀ ਸਰੀਰ ਹਮੇਸ਼ਾ ਤੰਦਰੁਸਤ ਤੇ ਜਵਾਨ ਰਹੇਗਾ। ਨੰਬਰ 13, ਦਿਨ ਵਿੱਚ ਜਦੋਂ ਵੀ ਪਾਣੀ ਪੀਂਦੇ ਹੋ, ਹਲਕਾ ਗੁਣਗੁਣਾ ਹੀ ਪੀਵੋ। ਇਸ ਤੋਂ ਇਲਾਵਾ ਦਿਨ ਵਿੱਚ 8-10 ਗਲਾਸ ਪਾਣੀ ਦੇ ਜ਼ਰੂਰ ਪੀਵੋ। ਇਸ ਨਾਲ ਅੱਖਾਂ ਦੀ ਰੋਸ਼ਨੀ ਨਹੀਂ ਘਟੇਗੀ, ਚਿਹਰੇ ਦੀ ਚਮਕ ਖਤਮ ਨਹੀਂ ਹੋਵੇਗੀ ਤੇ ਨਾਲ ਹੀ ਅਨੇਕਾਂ ਰੋਗਾਂ ਤੋਂ ਬਚੇ ਰਹੋਗੇ। ਨੰਬਰ 14, ਦਿਨ ਵਿੱਚ 3-4 ਪੱਤੇ ਨਿੰਮ ਦੇ ਚਬਾ ਕੇ ਖਾ ਲਓ। ਜੇਕਰ ਚਿਹਰੇ ਉੱਪਰ ਦਾਗ ਧੱਬੇ ਹੋਣਗੇ, ਉਹ ਖਤਮ ਹੋਣ ਲੱਗ ਜਾਣਗੇ, ਸਰੀਰ ਬਿਮਾਰੀਆਂ ਤੋਂ ਬਚਿਆ ਰਹੇਗਾ, ਬੇਬਾਦੀ ਦੂਰ ਹੋਵੇਗੀ। ਨੰਬਰ 15, ਜਿੰਨਾ ਹੋ ਸਕੇ ਟੈਨਸ਼ਨ, ਡਿਪਰੈਸ਼ਨ ਤੋਂ ਦੂਰ ਰਹੋ, ਨਹੀਂ ਤਾਂ ਤੁਸੀਂ ਬਿਮਾਰੀਆਂ ਵਿੱਚ ਇੰਨਾ ਜ਼ਿਆਦਾ ਘਿਰ ਜਾਵੋਗੇ ਕਿ ਬਿਮਾਰੀਆਂ ਦੇ ਨਾਮ ਵੀ ਯਾਦ ਨਹੀਂ ਰਹਿਣਗੇ ਤੇ ਨਾਲ ਹੀ ਚਿਹਰੇ ਤੇ ਬੁਢਾਪਾ ਜਲਦੀ ਦਿਖਣ ਲੱਗ ਜਾਂਦਾ। ਇਸ ਤੋਂ ਇਲਾਵਾ ਵਾਲ ਉਮਰ ਤੋਂ ਪਹਿਲਾਂ ਚਿੱਟੇ ਹੋ ਜਾਂਦੇ ਹਨ। ਨੰਬਰ 16, ਦੁਪਹਿਰ ਦੇ ਖਾਣੇ ਵਿੱਚ ਵੱਧ ਤੋਂ ਵੱਧ ਹਰੀਆਂ ਸਬਜ਼ੀਆਂ ਖਾਓ, ਜੋ ਅਨੇਕਾਂ ਹੀ ਤੱਤਾਂ ਨਾਲ ਭਰਪੂਰ ਹਨ। ਇਸ ਤੋਂ ਇਲਾਵਾ ਦਹੀਂ ਲੱਸੀ ਵੀ ਲੈ ਲਓ, ਕਦੇ ਵੀ ਡਾਕਟਰ ਦਾ ਮੂੰਹ ਨਹੀਂ ਦੇਖਣਾ ਪਵੇਗਾ ਜੇਕਰ ਤੁਸੀਂ ਦੁਪਹਿਰ ਦੇ ਖਾਣੇ ਵਿੱਚ ਦਹੀਂ ਖਾਂਦੇ ਹੋ। ਨੰਬਰ 17, ਚਾਹ ਦਾ ਸੇਵਨ ਭੁੱਲ ਕੇ ਵੀ ਨਾ ਕਰੋ, ਇਸ ਨਾਲ ਰੋਗਾਂ ਦੇ ਸ਼ਿਕਾਰ ਹੁੰਦੇ ਹੋ, ਚਿਹਰੇ ਦੀ ਚਮਕ ਖਤਮ ਹੁੰਦੀ ਹੈ ਤੇ ਨਾਲ ਹੀ ਜਵਾਨੀ ਤੋਂ ਪਹਿਲਾਂ ਬੁਢਾਪਾ ਆਉਂਦਾ ਹੈ। ਨੰਬਰ 18, ਦੁੱਧ ਪੀ ਲਿਆ ਕਰੋ, ਸਰੀਰ ਜਵਾਨ ਤੇ ਤੰਦਰੁਸਤ ਰਹੇਗਾ, ਜਵਾਨੀ ਚੜ੍ਹੀ ਰਹੇਗੀ ਤੇ ਨਾਲ ਹੀ ਕੈਲਸ਼ੀਅਮ ਦੀ ਕਦੇ ਵੀ ਕਮੀ ਨਹੀਂ ਹੋਵੇਗੀ। ਨੰਬਰ 19, ਪੂਰੇ ਦਿਨ ਵਿੱਚ ਖੁਸ਼ ਰਿਹਾ ਕਰੋ, ਇਸ ਨਾਲ ਤੁਸੀਂ ਸਰੀਰਕ ਪੱਖੋਂ ਵੀ ਤੰਦਰੁਸਤ ਰਹੋਗੇ ਤੇ ਨਾਲ ਹੀ ਚਿਹਰੇ ਉੱਪਰ ਚਮਕ ਵੀ ਆਵੇਗੀ, ਜਿਸ ਨਾਲ ਤੁਹਾਡਾ ਚਿਹਰਾ ਹਮੇਸ਼ਾ ਖਿਲਿਆ ਖਿਲਿਆ ਹੀ ਰਹੇਗਾ। ਨੰਬਰ 20, ਰੋਟੀ ਮੋਟੀ ਖਾਓ, ਫਾਈਬਰ ਦੀ ਕਮੀ ਨਹੀਂ ਹੋਵੇਗੀ, ਸਰੀਰ ਨੂੰ ਤਾਕਤ ਮਿਲੇਗੀ, ਕਬਜ਼ ਦੀ ਸਮੱਸਿਆ ਨਹੀਂ ਹੋਵੇਗੀ, ਜਿਸ ਕਾਰਨ ਚਿਹਰਾ ਸਾਲੋ ਸਾਲ ਖਰਾਬ ਵੀ ਨਹੀਂ ਹੋਵੇਗਾ। ਨੰਬਰ 21, ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰੇ ਉੱਪਰ ਮਲਾਈ ਲਗਾ ਕੇ ਸੌਂ ਜਾਓ, ਸਵੇਰੇ ਤਾਜ਼ੇ ਪਾਣੀ ਨਾਲ ਧੋ ਲਓ, ਪੂਰਾ ਦਿਨ ਚਿਹਰਾ ਖਿਲਿਆ ਖਿਲਿਆ ਰਹੇਗਾ ਤੇ ਨਾਲ ਹੀ ਤਰੋਤਾਜ਼ਾ ਮਹਿਸੂਸ ਕਰੇਗਾ। ਨੰਬਰ 22, ਰਾਤ ਨੂੰ ਸੌਣ ਤੋਂ ਪਹਿਲਾਂ ਧੁੰਨੀ ਵਿੱਚ ਦੇਸੀ ਘਿਓ ਪਾ ਕੇ ਸੌਂ ਜਾਓ, ਨੀਂਦ ਵਧੀਆ ਆਵੇਗੀ, ਵਾਲ ਚਿੱਟੇ ਨਹੀਂ ਹੋਣਗੇ, ਚਿਹਰਾ ਸੂਰਜ ਦੀ ਤਰ੍ਹਾਂ ਲਿਸ਼ਕਾਂ ਮਾਰੇਗਾ, ਚਿਹਰੇ ਦਾ ਰੰਗ ਸਾਫ਼ ਹੋਣ ਲੱਗ ਜਾਵੇਗਾ। ਨੰਬਰ 23, ਸ਼ਾਮ ਦੇ ਸਮੇਂ ਕੋਈ ਨਾ ਕੋਈ ਡਰਿੰਕ ਬਣਾ ਕੇ ਪੀ ਲਓ, ਜਿਵੇਂ ਕਿ ਪਾਣੀ ਵਿੱਚ ਪੁਦੀਨੇ ਦੇ ਪੱਤੇ ਪਾ ਕੇ ਪੀ ਲਓ, ਸਰੀਰ ਨੂੰ ਅਨੇਕਾਂ ਗੁਣ ਮਿਲਣਗੇ। ਨੰਬਰ 24, ਕੋਈ ਨਾ ਕੋਈ ਦੋਸਤਾਂ ਨਾਲ ਖੇਡ ਖੇਡ ਲਿਆ ਕਰੋ, ਸਰੀਰ ਹਮੇਸ਼ਾ ਪਤਲਾ ਤੇ ਜਵਾਨ ਰਹੇਗਾ, ਵੱਡੀ ਉਮਰ ਵਿੱਚ ਵੀ ਛੋਟੀ ਉਮਰ ਦੇ ਹੀ ਨਜ਼ਰ ਆਵੋਗੇ। ਨੰਬਰ 25, ਜੇਕਰ ਔਲਿਆਂ ਦਾ ਸੇਵਨ ਕਰੋ ਤਾਂ ਕਦੇ ਵੀ ਡਾਕਟਰ ਦੀ ਦਵਾਈ ਦੀ ਜ਼ਰੂਰਤ ਨਹੀਂ ਪਵੇਗੀ ਤੇ ਨਾਲ ਹੀ ਚਿਹਰਾ ਹਮੇਸ਼ਾ ਜਵਾਨ ਹੀ ਰਹੇਗਾ, ਝੁਰੜੀਆਂ ਨਹੀਂ ਪੈਣਗੀਆਂ। ਨੰਬਰ 26, ਰੋਜ਼ਾਨਾ ਚਿਹਰੇ ਉੱਪਰ ਕੋਈ ਨਾ ਕੋਈ ਪੈਕ ਜ਼ਰੂਰ ਲਗਾਓ, ਇਸ ਨਾਲ ਚਿਹਰੇ ਦੀ ਚਮੜੀ ਜਵਾਨ ਤੇ ਨਾਲ ਨਾਲ ਹੈਲਥੀ ਤੇ ਟਾਈਟ ਰਹਿੰਦੀ ਹੈ। ਨੰਬਰ 27, ਘਰ ਵਿੱਚ ਕਦੇ ਵੀ ਆਪਣੇ ਆਪ ਚਿਹਰੇ ਤੇ ਬਲੀਚ ਨਾ ਕਰੋ। ਕਈ ਵਾਰ ਸਾਡੇ ਕੋਲੋਂ ਬਲੀਚ ਦਾ ਕੈਮੀਕਲ ਜ਼ਿਆਦਾ ਪੈ ਜਾਂਦਾ ਹੈ, ਜਿਸ ਕਾਰਨ ਸਾਡਾ ਚਿਹਰਾ ਖਰਾਬ ਹੋਣ ਲੱਗ ਜਾਂਦਾ ਹੈ। ਇਸ ਲਈ ਬਲੀਚ ਵੀ ਕਿਸੇ ਜਾਣਕਾਰ ਤੋਂ ਹੀ ਕਰਵਾਓ। ਨੰਬਰ 28, ਜਦੋਂ ਵੀ ਚਿਹਰੇ ਉੱਪਰ ਕੋਈ ਵੀ ਚੀਜ਼ ਲਗਾਉਂਦੇ ਹੋ ਤਾਂ ਹੱਥ ਦੀ ਉਂਗਲ ਨਾਲ ਜੇਕਰ ਮਿਕਸ ਕਰੋ ਤਾਂ ਜ਼ਿਆਦਾ ਲਾਭ ਮਿਲਦਾ ਹੈ। ਨੰਬਰ 29, ਗੈਸ ਉੱਪਰ ਗਰਮ ਕਰਕੇ ਕੋਈ ਵੀ ਚੀਜ਼ ਆਪਣੇ ਚਿਹਰੇ ਉੱਪਰ ਨਾ ਲਗਾਓ, ਚਿਹਰੇ ਦਾ ਨੁਕਸਾਨ ਹੋ ਸਕਦਾ ਹੈ। ਹਮੇਸ਼ਾ ਠੰਡੀ ਚੀਜ਼ ਹੀ ਆਪਣੇ ਚਿਹਰੇ ਉੱਪਰ ਇਸਤੇਮਾਲ ਕਰੋ। ਨੰਬਰ 30, ਸਾਗ ਵਿੱਚ ਮੱਖਣ ਪਾ ਕੇ ਖਾ ਲਿਆ ਕਰੋ, ਵਾਰ-ਵਾਰ ਪਿਸ਼ਾਬ ਦੀ ਸਮੱਸਿਆ ਖਤਮ ਹੋ ਜਾਵੇਗੀ, ਸਰੀਰ ਵਿੱਚ ਕਦੇ ਵੀ ਤੇਜ਼ਾਬ ਨਹੀਂ ਬਣੇਗਾ। ਨੰਬਰ 31, ਚਿਹਰੇ ਉੱਪਰ ਕੋਈ ਜ਼ਿਆਦਾ ਕੈਮੀਕਲ ਵਾਲੀ ਚੀਜ਼ ਨਾ ਵਰਤੋ, ਨਹੀਂ ਤਾਂ ਪੂਰੀ ਜ਼ਿੰਦਗੀ ਪਛਤਾਉਂਦੇ ਰਹੋਗੇ, ਚਿਹਰੇ ਤੇ ਨੁਕਸਾਨ ਹੀ ਹੋਣਗੇ। ਨੰਬਰ 32, ਜੇਕਰ ਬੱਚੇ ਕਾਰਨ ਚਿਹਰੇ ਉੱਪਰ ਦਾਗ ਛਾਈਆਂ ਪੈ ਗਈਆਂ ਹੋਣ ਤਾਂ ਕਦੇ ਵੀ ਦਵਾਈਆਂ ਨਾ ਵਰਤੋ, ਸਗੋਂ ਆਪਣੇ ਅੰਦਰ ਪੇਸ਼ੈਂਸ ਰੱਖੋ, ਇਹ ਆਪਣੇ ਆਪ ਠੀਕ ਹੋਣ ਲੱਗ ਜਾਣਗੀਆਂ। ਨੰਬਰ 33, ਦੁੱਧ ਦੀ ਝੱਗ ਲਗਾ ਲਿਆ ਕਰੋ, ਇਸ ਨਾਲ ਚਿਹਰਾ ਸਾਲੋ ਸਾਲ ਖਰਾਬ ਨਹੀਂ ਹੋਵੇਗਾ। ਮਲਾਈ ਵਿੱਚ ਗੁਲਾਬ ਜਲ ਪਾ ਕੇ ਲਗਾ ਲਓ, ਚਿਹਰੇ ਦਾ ਰੰਗ ਸਾਫ਼ ਹੋ ਜਾਵੇਗਾ। ਨੰਬਰ 34, ਤਲੀਆਂ ਹੋਈਆਂ ਚੀਜ਼ਾਂ ਤੋਂ ਜਿੰਨਾ ਦੂਰ ਰਹੋਗੇ ਉਨਾ ਹੀ ਵਧੀਆ ਤੇ ਲੰਮਾ ਜੀਵਨ ਬਤੀਤ ਕਰ ਸਕੋਗੇ, ਕਦੇ ਵੀ ਕਿਸੇ ਰੋਗ ਦਾ ਸ਼ਿਕਾਰ ਨਹੀਂ ਹੋਵੋਗੇ ਤੇ ਨਾਲ ਹੀ ਚਿਹਰਾ ਵੀ ਹਮੇਸ਼ਾ ਸਾਫ਼ ਸੁਥਰਾ ਹੀ ਰਹੇਗਾ। ਨੰਬਰ 35, ਚਿਹਰੇ ਉੱਪਰ ਕਦੇ ਵੀ ਕੋਈ ਵੀ ਦਵਾਈ ਨਾ ਲਗਾਇਆ ਕਰੋ। ਇਸ ਨਾਲ ਤੁਹਾਡਾ ਚਿਹਰਾ ਲਾਲ-ਲਾਲ ਹੋਣ ਲੱਗ ਜਾਵੇਗਾ ਤੇ ਨਾਲ ਹੀ ਚਿਹਰੇ ਦੀ ਚਮੜੀ ਵੀ ਖਰਾਬ ਹੋ ਜਾਵੇਗੀ। ਨੰਬਰ 36, ਕਦੇ ਵੀ ਮੂਧੇ ਮੂੰਹ ਨਾ ਪਿਆ ਕਰੋ। ਇਸ ਨਾਲ ਤੁਹਾਡਾ ਸਰੀਰ ਬਿਮਾਰੀਆਂ ਦਾ ਕਾਰਨ ਬਣਦਾ ਹੈ, ਦਿਲ ਦੇ ਰੋਗ ਵਧਣ ਲੱਗ ਜਾਂਦੇ ਨੇ, ਪੇਟ ਵਿੱਚ ਦਰਦ ਹੋਣ ਦੀ ਸਮੱਸਿਆ ਹੋ ਜਾਂਦੀ ਹੈ। ਨੰਬਰ 37, ਰੋਟੀ ਖਾਣ ਸਮੇਂ ਆਪਣੇ ਫੋਨ ਤੋਂ, ਟੀਵੀ ਤੋਂ ਕੋਹਾਂ ਦੀ ਦੂਰੀ ਤੇ ਰੱਖੋ, ਨਹੀਂ ਤਾਂ ਤੁਸੀਂ ਰੋਟੀ ਖਾਧੀ ਨਾ ਖਾਧੀ ਤੁਹਾਡੇ ਸਰੀਰ ਨੂੰ ਇਸ ਦਾ ਕੋਈ ਫਾਇਦਾ ਨਹੀਂ। ਨੰਬਰ 38, ਬਰਤਨਾਂ ਵਿੱਚ ਕਦੇ ਵੀ ਕੋਈ ਵੀ ਜੂਠੀ ਚੀਜ਼ ਪਾ ਕੇ ਨਾ ਰੱਖਿਆ ਕਰੋ। ਇਸ ਨਾਲ ਤੁਹਾਨੂੰ ਪਾਪ ਲੱਗਦਾ ਤੇ ਨਾਲ ਹੀ ਜੂਠੀ ਪਈ ਚੀਜ਼ਾਂ ਘਰ ਦੇ ਮੈਂਬਰਾਂ ਨੂੰ ਰੋਗਾਂ ਦਾ ਸ਼ਿਕਾਰ ਬਣਾਉਂਦੀਆਂ ਹਨ। ਨੰਬਰ 39, ਮਿੱਟੀ ਦੇ ਬਰਤਨਾਂ ਦਾ ਇਸਤੇਮਾਲ ਕਰੋ। ਮਿੱਟੀ ਵਿੱਚ ਕਈ ਗੁਣ ਹੁੰਦੇ ਹਨ ਜੋ ਸਰੀਰ ਵਿੱਚ ਕਈ ਕਮੀਆਂ ਨੂੰ ਪੂਰਾ ਕਰਦੇ ਨੇ ਤੇ ਨਾਲ ਸਰੀਰ ਨੂੰ ਰੋਗਾਂ ਤੋਂ ਦੂਰ ਰੱਖਦੇ ਹਨ। ਨੰਬਰ 40, ਹਫ਼ਤੇ ਵਿੱਚ ਇੱਕ ਵਾਰ ਮੁਲਤਾਨੀ ਮਿੱਟੀ ਲਗਾ ਲਿਆ ਕਰੋ। ਚਿਹਰੇ ਉੱਪਰ ਚਮਕ ਲਿਆਉਣ ਵਿੱਚ ਬਹੁਤ ਮਦਦ ਕਰਦੀ ਹੈ, ਦਾਗ ਧੱਬਿਆਂ ਨੂੰ ਸਾਫ਼ ਕਰਦੀ ਹੈ। ਨੰਬਰ 41, ਨੀਂਦ ਨਾ ਪੂਰੀ ਹੋ ਰਹੀ ਹੋਵੇ ਤਾਂ ਰੋਜ਼ਾਨਾ ਅਖਰੋਟ ਖਾਓ। ਨੀਂਦ ਵੀ ਵਧੀਆ ਆਵੇਗੀ ਤੇ ਨਾਲ ਹੀ ਪੂਰਾ ਦਿਨ ਸਰੀਰ ਤੰਦਰੁਸਤ ਰਹੇਗਾ, ਕੰਮ ਕਰਨ ਲਈ ਤੇਜ਼ੀ ਮਹਿਸੂਸ ਕਰੇਗਾ। ਨੰਬਰ 42, ਖਾਣਾ ਬਣਾਉਣ ਸਮੇਂ ਕਦੇ ਵੀ ਉਸ ਵਿੱਚ ਸਾਬਤੀ ਮਿਰਚ ਨਾ ਪਾਓ। ਇਸ ਨਾਲ ਤੁਹਾਡੇ ਘਰ ਦੇ ਮੈਂਬਰ ਨੂੰ ਕਿਸੇ ਨੂੰ ਵੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 43, ਰਸੋਈ ਵਿੱਚ ਕੋਈ ਵੀ ਚੀਜ਼ ਨੰਗੀ ਨਾ ਰੱਖਿਆ ਕਰੋ। ਇਸ ਨਾਲ ਤੁਸੀਂ ਬਿਮਾਰ ਹੋਵੋਗੇ, ਤੁਹਾਡੀ ਮੌਤ ਦਾ ਕਾਰਨ ਵੀ ਹੋ ਸਕਦੀ ਹੈ। ਇਹ ਚੀਜ਼ ਖਾਣ ਵਿੱਚ ਤੁਹਾਡੇ ਲਈ ਜ਼ਹਿਰ ਵੀ ਬਣ ਸਕਦੀ ਹੈ। ਨੰਬਰ 44, ਬੱਚਿਆਂ ਨੂੰ ਮਿੱਠੀਆਂ ਤੇ ਖੱਟੀਆਂ ਚੀਜ਼ਾਂ ਤੋਂ ਦੂਰ ਰੱਖੋ। ਦੁੱਧ ਨਾਲ ਭਰਪੂਰ ਚੀਜ਼ਾਂ ਦੇਵੋ, ਸਰੀਰ ਉਹਨਾਂ ਦਾ ਹਮੇਸ਼ਾ ਤੰਦਰੁਸਤ ਰਹੇਗਾ, ਕੈਲਸ਼ੀਅਮ ਦੀ ਕਮੀ ਨਹੀਂ ਹੋਵੇਗੀ। ਨੰਬਰ 45, ਰੋਜ਼ਾਨਾ ਇਸ਼ਨਾਨ ਕਰਨ ਸਮੇਂ 2-3 ਬੂੰਦਾਂ ਨਿੰਬੂ ਦੇ ਰਸ ਦੀਆਂ ਪਾ ਲਿਆ ਕਰੋ। ਸਰੀਰ ਵਿੱਚੋਂ ਸਮੈਲ ਨਹੀਂ ਆਵੇਗੀ, ਨਾਲ ਹੀ ਸਰੀਰ ਤਰੋਤਾਜ਼ਾ ਮਹਿਸੂਸ ਕਰੇਗਾ। ਇਸ ਤੋਂ ਇਲਾਵਾ ਸਰੀਰ ਦਾ ਰੰਗ ਗੋਰਾ ਹੋਣ ਲੱਗ ਜਾਵੇਗਾ। ਨੰਬਰ 46, ਕੋਈ ਵੀ ਸਲੇਟੀ ਘਾਜੀ ਨਾ ਖਾਓ। ਸਰੀਰ ਅੰਦਰ ਪਥਰੀ ਬਣ ਜਾਵੇਗੀ, ਸਰੀਰ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਹੋ ਜਾਵੇਗਾ, ਕਦੇ ਵੀ ਦਰਦ ਦੀ ਸਮੱਸਿਆ ਦੂਰ ਨਹੀਂ ਹੋਵੇਗੀ। ਨੰਬਰ 47, ਜੇਕਰ ਤੁਸੀਂ ਸਬਜ਼ੀ ਦੇ ਅਖੀਰ ਵਿੱਚ ਹਿੰਗ ਪਾਓ ਤਾਂ ਇਸ ਦੀ ਖੁਸ਼ਬੂ ਸਬਜ਼ੀ ਵਿੱਚ ਬਣੀ ਰਹਿੰਦੀ ਹੈ, ਨਾਲ ਹੀ ਕਬਜ਼ ਗੈਸ ਦੀ ਸਮੱਸਿਆ ਨਹੀਂ ਹੁੰਦੀ, ਪੇਟ ਦਰਦ ਤੋਂ ਛੁਟਕਾਰਾ ਹੋਵੇਗਾ। ਨੰਬਰ 48, ਸਬਜ਼ੀ ਵਿੱਚ ਕਾਲੀ ਮਿਰਚ ਪਾ ਕੇ ਖਾ ਲਿਆ ਕਰੋ, ਬੇਵਾਦੀ ਤੋਂ ਦੂਰ ਰਹੋਗੇ, ਕਦੇ ਵੀ ਸੌਣ ਸਮੇਂ ਮੂੰਹ ਵਿੱਚੋਂ ਪਾਣੀ ਨਹੀਂ ਆਵੇਗਾ। ਨੰਬਰ 49, ਰੋਜ਼ਾਨਾ ਮਲੱਠੀ ਪਾਊਡਰ ਦਾ ਇਸਤੇਮਾਲ ਕਰੋ। ਅੱਖਾਂ ਦੀ ਘਟੀ ਹੋਈ ਰੋਸ਼ਨੀ ਤੇਜ਼ ਹੋ ਜਾਵੇਗੀ ਤੇ ਨਾਲ ਹੀ ਅੱਖਾਂ ਦੀ ਰੋਸ਼ਨੀ ਨੂੰ ਕਦੇ ਵੀ ਘੱਟ ਨਹੀਂ ਹੋਣ ਦੇਵੇਗੀ। ਨੰਬਰ 50, ਵਾਲਾਂ ਵਿੱਚ ਸੀਰਮ ਦਾ ਇਸਤੇਮਾਲ ਜ਼ਰੂਰ ਕਰੋ। ਵਾਲਾਂ ਦੀ ਲੰਬਾਈ ਵਧੇਗੀ, ਵਾਲ ਕਾਲੇ ਰਹਿਣਗੇ ਤੇ ਨਾਲ ਹੀ ਨਾਲ ਵਾਲਾਂ ਦੀ ਕੋਈ ਸਮੱਸਿਆ ਨਹੀਂ ਹੋਵੇਗੀ। ਨੰਬਰ 51, ਜਦੋਂ ਵੀ ਗੈਸ ਚੁੱਲ੍ਹੇ ਉੱਪਰ ਕੁੱਕਰ ਰੱਖਦੇ ਹੋ ਤਾਂ ਕੋਈ ਵੀ ਬਰਤਨ ਰੱਖਦੇ ਹੋ ਤਾਂ ਪਹਿਲਾਂ ਗੈਸ ਨੂੰ ਚਲਾ ਲਓ। ਇਸ ਤਰ੍ਹਾਂ ਕਰਨ ਨਾਲ ਤੁਸੀਂ ਭਿਆਨਕ ਹਾਦਸੇ ਤੋਂ ਬਚ ਸਕਦੇ ਹੋ, ਕਿਉਂਕਿ ਜਦੋਂ ਵੀ ਅਸੀਂ ਇਸ ਨੂੰ ਬਰਤਨ ਉੱਪਰ ਰੱਖ ਕੇ ਚਲਾਉਂਦੇ ਹਾਂ ਤਾਂ ਚੁੱਲ੍ਹਾ ਲਾਟ ਮਾਰਦਾ ਹੈ। ਨੰਬਰ 52, ਜੇਕਰ ਤੁਹਾਡਾ ਗੈਸ ਚੁੱਲ੍ਹਾ ਗਲਾਸ ਵਾਲਾ ਹੈ ਤਾਂ ਉਸ ਉੱਪਰ ਕਦੇ ਵੀ ਗਰਮ ਚੀਜ਼ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਗੈਸ ਚੁੱਲ੍ਹੇ ਦਾ ਗਲਾਸ ਟੁੱਟ ਸਕਦਾ ਹੈ ਤੇ ਨਾਲ ਹੀ ਇਸ ਉੱਪਰ ਕਦੇ ਵੀ ਸਟੀਲ ਬੂਲ ਨਾ ਫੇਰੋ। ਨੰਬਰ 53, ਪਾਲਕ ਦੀ ਭੁਰਜੀ ਬਣਾ ਕੇ ਖਾ ਲਿਆ ਕਰੋ। ਕਦੇ ਵੀ ਸਰੀਰ ਵਿੱਚ ਆਇਰਨ ਦੀ ਕਮੀ ਨਹੀਂ ਹੋਵੇਗੀ। ਆਲੂ ਇੱਕ ਹੀ ਪਾਓ, ਜ਼ਿਆਦਾ ਸਵਾਦ ਬਣੇਗੀ। ਨੰਬਰ 54, ਜਦੋਂ ਵੀ ਗੈਸ ਉੱਪਰ ਤੜਕਾ ਲਗਾਉਂਦੇ ਹੋ ਤਾਂ ਗੈਸ ਹੌਲੀ ਤੇ ਰੱਖ ਕੇ ਹੀ ਲਗਾਓ। ਇਸ ਨਾਲ ਤੜਕਾ ਜ਼ਿਆਦਾ ਸਵਾਦ ਦਿੰਦਾ ਹੈ ਤੇ ਨਾਲ ਹੀ ਉਸ ਦਾ ਰੰਗ ਵੀ ਸਬਜ਼ੀ ਵਿੱਚ ਵਧੀਆ ਆਉਂਦਾ ਹੈ। ਨੰਬਰ 55, ਭੁੱਜੇ ਛੋਲੇ ਖਾ ਲਿਆ ਕਰੋ, ਸਰੀਰ ਨੂੰ ਤਾਕਤ ਮਿਲੇਗੀ, ਖੂਨ ਦੀ ਕਮੀ ਨਹੀਂ ਹੋਵੇਗੀ, ਸਰੀਰ ਹਮੇਸ਼ਾ ਤਰੋਤਾਜ਼ਾ ਹੀ ਮਹਿਸੂਸ ਕਰੇਗਾ, ਸਰੀਰ ਜ਼ਿਆਦਾ ਪਤਲਾ ਮੋਟਾ ਨਹੀਂ ਹੋਵੇਗਾ। ਨੰਬਰ 56, ਧੁੰਨੀ ਵਿੱਚ ਬਦਾਮ ਦਾ ਤੇਲ ਪਾ ਕੇ ਮਾਲਿਸ਼ ਕਰੋ, ਚਿਹਰੇ ਦੀ ਚਮਕ ਵਧੇਗੀ, ਅਨੇਕਾਂ ਹੀ ਸਮੱਸਿਆਵਾਂ ਦੂਰ ਹੋ ਜਾਣਗੀਆਂ ਤੇ ਨਾਲ ਹੀ ਕਦੇ ਵੀ ਪੇਟ ਵਿੱਚ ਗੈਸ, ਕਬਜ਼ ਦੀ ਸਮੱਸਿਆ ਨਹੀਂ ਰਹੇਗੀ। ਨੰਬਰ 57, ਪੇਟ ਉੱਪਰ ਲਸਣ ਦਾ ਪੇਸਟ ਤਿਆਰ ਕਰਕੇ ਮਲ ਲਿਆ ਕਰੋ। ਇਸ ਨਾਲ ਬਾਹਰ ਨਿਕਲਿਆ ਹੋਇਆ ਪੇਟ ਅੰਦਰ ਹੋ ਜਾਵੇਗਾ, ਨਾਲ ਹੀ ਪੇਟ ਦੀ ਗੈਸ ਬਾਹਰ ਨਿਕਲ ਜਾਵੇਗੀ। ਨੰਬਰ 58, ਜਦੋਂ ਵੀ ਨਵਾਂ ਸਿਲੰਡਰ ਲਗਾਉਂਦੇ ਹੋ ਤਾਂ ਉਸਦੇ ਥੱਲੇ ਨਿੰਬੂ ਦਾ ਰਸ ਲਗਾ ਦਿਓ। ਇਸ ਨਾਲ ਫਰਸ਼ ਸਾਫ਼ ਰਹੇਗਾ, ਕਾਲਾ ਨਹੀਂ ਹੋਵੇਗਾ। ਨੰਬਰ 59, ਜੇਕਰ ਤੁਸੀਂ ਮਹਿੰਦੀ ਵਿੱਚ ਬਦਾਮ ਦਾ ਤੇਲ ਪਾ ਕੇ ਸਿਰ ਉੱਪਰ ਲਗਾ ਲਓ, ਇਸ ਤਰ੍ਹਾਂ ਕਰਨ ਨਾਲ ਤੁਹਾਡੇ ਵਾਲ ਕੁਦਰਤੀ ਤੌਰ ਤੇ ਕਾਲੇ ਹੋ ਜਾਣਗੇ। ਨੰਬਰ 60, ਸੌਣ ਤੋਂ ਪਹਿਲਾਂ ਵਾਲਾਂ ਵਿੱਚ ਕੰਘੀ ਕਰ ਲਿਆ ਕਰੋ, ਵਾਲ ਚਮਕਦਾਰ ਬਣਨਗੇ, ਨਾਲ ਹੀ ਝੜਨਗੇ ਵੀ ਘੱਟ। ਚਿਹਰੇ ਉੱਪਰ ਕੁਝ ਨਾ ਕੁਝ ਜ਼ਰੂਰ ਲਗਾ ਕੇ ਸੌਵੋ, ਇਸ ਨਾਲ ਚਿਹਰੇ ਨੂੰ ਫਾਇਦੇ ਹੋਣਗੇ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।